ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਸੱਤ ਅੱਠ ਬੜਾ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਆਪਣਾ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੂੰਗਾ, ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਤੋਂ ਬਰਨਾਲੇ ਰੋਡ ਤੇ ਪਿੰਡ ਹੈਗਾ ਆਪਣਾ।
ਮਲੇਰਕੋਟਲੇ ਕਿੰਨੀ ਦੂਰ ਪੈ ਗਿਆ ਪਿੰਡ ਆਪਣਾ?
ਮਲੇਰਕੋਟਲੇ ਤੋਂ ਸਾਢੇ ਅੱਠ ਕੁ ਨੌ ਕੁ ਹੋਊਗਾ ਭਰਾ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਤੇ ਮੋਬਾਈਲ ਨੰਬਰ ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ।
ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ।
ਪੱਚੀ ਛੇ ਸੌ ਦਸ ਦਸ ਜੀ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਜਰਸੀ ਵੈੜ ਦੇਖੀਏ ਨਾ ਬਾਈ ਜੀ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ, ਕੈਕ ਨਾਲ ਲੈ ਜੂ ਸੂੰਦੇ ਆ ਜੀ?
ਇਹ ਦਿਨ ਬਾਈ ਇਹ ਆਇਆ ਹਜੇ ਮਾਲਕ ਦੇ ਹਿਸਾਬ ਨਾਲ ਤਾਂ ਪਏ ਨੇ ਸੱਤ ਅੱਠ ਦਿਨ, ਬਾਕੀ ਗੱਡੀ ਗੁੱਡੀ ਚ ਚੜਨ ਕਰਕੇ ਹਾਂ ਪਹਿਲਾਂ ਵੀ ਸੂ ਸਕਦੀ ਹੈਗੀ।
ਠੀਕ ਹੈ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ। ਠੀਕ ਹੈ, ਕੀ ਦੁੱਧ ਦੱਸਿਆ ਪਿਛਲੇ ਸੂਏ ਦਾ?
ਇਹਦਾ ਬਾਈ ਪਲੂਣ ਦਾ ਉੱਨੀ ਕਿਲੋ ਦੁੱਧ ਚੋਇਆ ਹੋਇਆਗਾ।
ਉੱਨੀ ਕਿਲੋ।
ਹਾਂਜੀ
ਐਤਕੀ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਵਾਲੀ ਬੈੜ ਹੈਗੀ ਆ।
ਬਾਈ ਯਾਰ ਵੀਹ ਤੋਂ ਤਾਂ ਖੈਰ ਢਿੱਲੋਂ ਪੋਲੇ ਜੇ ਹੱਥ ਨਾਲ ਦੇ ਦੂ, ਇਹ ਤੇਈ ਚੌਵੀ ਕਿਲੋ ਦੁੱਧ ਚਵਾ ਦੂਗੀ ਢਿੱਲੋਂ,
ਕਹਿੰਦਾ ਆਪਾਂ ਲੈਣ ਵਾਲਾ ਚਾਹੇ ਵੀਹ ਮੰਨ ਕੇ ਹੀ ਲੈ ਲੈ।
ਵੀਹ ਮੰਨ ਕੇ ਲੈ ਲਵੇ ਬਾਈ।
ਰੇਟ ਬਾਜ਼ਾਰ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਬਾਈ ਮੁੱਲ ਨਹੀਂ ਕਰਦੇ ਹੈਗੇ ਅੱਜ ਆਪਾਂ, ਬਸ ਹਾਂ ਨਾ ਚ ਬਾਈ ਇਹ ਆਪਾਂ ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਵੱਛੀ ਦੇਵਾਂਗੇ। ਤੇ ਥਣ ਦੇਖੋ ਸੋਹਣਾ ਹੱਥੀ ਚਵਾਈ ਵਾਲਾ, ਚਾਰੇ ਥਣ ਦੇਖ ਸਕਦੇ ਨਿਖੜਵੇਂ ਗੈਪ ਤੇ, ਤੇ ਲੇਵਾ ਅੱਗੇ ਪਿੱਛੇ ਦਾ ਫਿੱਟ ਫਾਟ ਵਾਲਾ, ਤੇ ਬਾਕੀ ਮੂੰਹ ਮੱਥਾ ਦੇਖੋ ਟੋਆ ਵਗੈਰਾ, ਤੇ ਸੋਹਣੀ ਅਸਲ ਜਰਸੀ ਹੈ ਜਾਤ ਪਾਤ ਵਾਲੀ।
ਮੂੰਹ ਮਾ ਬਾਈ
ਦੂਜਾ ਸੂਆ ਸੂੰਦੀ ਪਈ ਹੈ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਮੌਕੇ ਤੇ ਹੋ ਜਾਊਗਾ।
ਬਸ ਬਾਹਲਾ ਫਰਕ ਨਹੀਂ ਪੈਣਾ ਢਿੱਲੋਂ।
ਠੀਕ ਹੈ, ਪਰ ਮਾਨਤਾਨ ਕਰ ਦਾਂਗੇ ਇਹਦਾ।
ਹਾਂ
ਸੋ ਵੀਰੋ, ਮੂੰਹ ਮੱਥਾ ਦੇਖੋ, ਧੋਰ ਦੀ ਲੰਬੀ ਇੱਧਰ ਨੂੰ, ਤੇ ਰਾਜੀ ਸਮੀ ਬਲੀ ਵੀ ਲੇਵਾ ਦੇਖ ਸਕਦੇ, ਦਿਨ ਪੰਜ ਚਾਰ ਦਿਨ ਕੱਢੂਗੀ। ਰੇਟ ਇਹਦਾ ਕਰਿਆ ਵੀਰ ਨੇ ਪਚਾਨਵੇਂ ਹਜ਼ਾਰ ਰੁਪਏ, ਇਹਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਕਹਿੰਦਾ ਭਾਵ ਵੀ ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਯਾਰ ਜਿਹੜਾ ਮਰਜੀ ਗਾਰੰਟੀ ਆ ਗਈ, ਵੀਹ ਕਿਲੋ ਦਾ ਨਾਂ ਦਿੱਤਾ ਅਗਲਾ ਬੈਕ ਪਾ ਕੇ ਭੇਜ ਦੇਵੇ।
ਠੀਕ ਹੈ, ਸੋ ਲੇਵਾ ਦੇਖੋ ਸੋਹਣਾ ਹੱਥੀ ਚਵਾਈ ਵਾਲਾ, ਅੱਗੇ ਪਿੱਛੇ ਦਾ ਹਵਾਨਾ ਹੈਗਾ ਤੇ ਮੁੱਠੀ ਵਾਲਾ ਥਣ ਜਮਾ।
ਇਹ ਕਿਹੜਾ ਆਇਆ ਯਾਰ ਬਾਈ ਪਹਾੜ ਦੀਆਂ ਨੇਗੀਆਂ, ਪੰਜਾਬ ਦੀਆਂ ਜਰਸੀਆਂ ਨੇ, ਇਹੋ ਜਿਹੀਆਂ ਕਿੱਥੇ ਘਰ ਘਰ ਜੰਮਦੀਆਂ ਨੇ। ਲੈ ਦੇਖ ਆ ਪੰਡ ਬੰਨ ਦੇਣੀਆਂ ਲੇਵੇ ਦੀ ਤਾਂ ਇਹਨੇ।
ਠੀਕ ਹੈ, ਪਲਾਈ ਪਲੂਈ ਬਹੁਤ ਪਈ ਹਾਲੇ ਹਨਾ।
ਇਹ ਹੈਗਾ ਗੱਬਣ ਗੱਬਣ ਦਾ ਹੀ ਮੁੱਲ ਹੈਗਾ।
ਠੀਕ ਹੈ, ਠੀਕ ਹੈ। ਤੇ ਅੱਗੇ ਆਪਾਂ ਦੋ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ ਇਹ।
ਇਹ ਦੂਜਾ ਸੂਆ ਸੂੰਦੀ ਆ ਭਰਾ ਮੇਰੇ
ਠੀਕ ਹੈ, ਦੰਦਾਂ 'ਚ ਹੋ ਲਗਭਗ ਹਨਾ।
ਇਹ ਵੀ। ਹਾਂ
ਠੀਕ ਹੈ, ਇਹਦਾ ਟਾਈਮ ਕਿੰਨਾ ਕੁ ਬਾਕੀ ਪਿਆ?
ਇਹਦੇ ਪੰਦਰਾਂ ਦਿਨ ਪਏ ਨੇ ਭਰਾ
ਠੀਕ ਹੈ, ਮੋੜ ਲਈ ਬਾਹਰ ਨੂੰ। ਪੰਦਰਾਂ ਦਿਨ ਇਹਦੇ ਸੂਣ 'ਚ ਬਾਕੀ ਪਏ ਹੈਗੇ।
ਸੂਣ ਚ ਬਾਕੀ ਪਏ
ਤੇ ਟੈਗ ਟੂਗ ਪਰ ਸਾਰੇ ਹੈਗੇ ਪਏ ਵੇ ਕਿੰਨਾ 'ਚ।
ਸਾਰਾ ਬਾਈ ਮਦੀਨਾ ਦੀ ਆ ਇਹ ਰਿਕਾਰਡ ਆਪਣੇ ਕੋਲੇ ਪਿਆਗਾ, ਅੱਗੇ ਇਹਦੇ ਸੈਕਸਡ ਸੀਮਨ ਲੱਗਿਆ ਹੋਇਆਗਾ।
ਮਦੀਨ ਦੀ ਆਪ ਆ।
ਮਦੀਨ ਦੀ ਆਪ ਆ ਜੀ।
ਠੀਕ ਹੈ, ਸਿਕਸ ਅੱਗੇ ਸੀਮਨ ਲੱਗਿਆ ਵਾ। ਤੇ ਕੀ ਰਿਕਾਰਡ ਦੱਸਿਆ ਮਾਲਕਾਂ ਨੇ ਪਲੂਣ ਦਾ ਆਪਾਂ ਨੂੰ?
ਬਾਈ ਪਲੂਨ ਦਾ ਰਿਕਾਰਡ ਇਹਦਾ ਚੌਵੀ ਕਿਲੋ ਦਾ।
ਠੀਕ ਹੈ, ਪਲੂਣ ਨੇ ਚੌਵੀ ਕਿਲੋ ਦੁੱਧ ਦਿੱਤਾ।
ਹਾਂ, ਅੰਦਾਜ਼ਾ ਬਾਈ ਆਪਾਂ ਇਹਨੂੰ ਅਠਾਈ ਕਿਲੋ ਦੀ ਗਾਰੰਟੀ ਤੇ ਦੇਵਾਂਗੇ।
ਇਸ ਵਾਰ ਅੰਦਾਜ਼ਾ ਗੈਸ ਆਪਾਂ ਲਾ ਕੇ ਚੱਲੀ। ਠੀਕ ਹੈ,
ਨਹੀਂ ਪਾਉਂਦੀ ਅਠਾਈ ਨਹੀਂ ਅਗਲੇ ਕੋਲੇ ਕਰਦੀ, ਬੈਕ ਗੱਡੀ 'ਚ ਪਾ ਕੇ ਅਗਲਾ ਭੇਜ ਦੇ, ਆਪਦੀ ਪੇਮੈਂਟ ਲੈ ਜਾਵੇ।
ਅੱਛਾ ਵਾਪਸ ਕਰਵਾ ਲਾਂਗੇ।
ਕਰਵਾ ਲਾਂਗੇ ਬਾਈ,
ਠੀਕ ਹੈ, ਆਪਦੀ ਸਾਂਭਣ ਵਾਲਾ ਬੰਦਾ ਚਾਹੀਦਾ।
ਸਾਂਭਣ ਸਾਂਭ ਚਾਹੀਦੀ ਆ ਬਸ।
ਠੀਕ ਹੈ, ਇਹਦਾ ਰੇਟ ਬਾਜ਼ਾਰ
ਇਹ ਬਾਹ ਬਾਈ ਹਾਂ ਨਾ ਚ ਦੇਵਾਂਗੇ ਇੱਕ ਲੱਖ ਪੰਤਾਲੀ ਹਜ਼ਾਰ ਦੀ
ਇੱਕ ਲੱਖ ਪੰਤਾਲੀ ਹਜ਼ਾਰ ਦੀ ਬੱਚੀ ਆਪਾਂ ਦੇਵਾਂਗੇ, ਮਦੀਨ ਦੇ ਸੀਮਨ ਦੀ ਆ ਗਈ।
ਦੇਵਾਂਗੇ। ਹਾਂ,
ਤੇ ਜਿਹੜੇ ਆਪਾਂ ਅੰਦਰ ਇਹ ਵਹਿੜਾ ਦੇਖੇ ਨੇ, ਆਹ ਦੋ ਕਾਲੇ ਰੰਗ ਵਾਲੀਆਂ ਖੜੀਆਂ, ਇਹ ਦੋਨੇ ਸੂਈਆਂ ਵੀ ਆ ਹਨਾ?
ਇਹ ਸੂਈਆਂ ਹੋਈਆਂ ਨੇ ਭਰਾ ਮੇਰੇ, ਦੂਜਾ ਦੂਜਾ ਦਿਨ ਅੱਜ ਇਹਨਾਂ ਨੂੰ ਸੂਈਆਂ ਨੂੰ ਆ, ਦੂਜਾ ਦੂਜਾ ਸੂਆਗਾ
ਠੀਕ ਹੈ, ਕਿਹੜਾ ਕਿਹੜਾ ਸੂਆ ਸੂਈਆਂ ਵੇ? ਦੂਜਾ ਦੂਜਾ ਸੂਆ, ਦੋ ਦਿਨ ਹੋ ਗਏ ਸੂਈਆਂ ਨੂੰ।
ਸੂਈਆਂ ਨੂੰ, ਜਮਾ ਐਨ ਓਕੇ ਆ ਗਈ ਬਾਈ।
ਜੇਰ ਜੂਰ ਧਾਰ ਧੁਰ ਕਿਵੇਂ ਓਕੇ ਆ? ਠੀਕ ਹੈ, ਤੇ ਦੁੱਧ ਇਸ ਵਕਤ ਕਿੰਨਾ ਕੁ ਚੋਣ ਦਾ ਹਾਜ਼ਰ ਹੈ ਇਹਨਾਂ ਥੱਲੇ?
ਬਾਈ ਇਹਦੇ ਥੱਲੇ ਤਾਂ ਹੋਊਗਾ ਆਪਣਾ ਉੱਨੀ ਕੁ ਕਿਲੋ ਬੌਲਾ।
ਠੀਕ ਹੈ, ਉੱਨੀ ਕਿਲੋ ਦੁੱਧ ਇਹ ਥੱਲੇ ਇਸ ਵਕਤ ਹਾਜ਼ਰ ਆ।
ਤੀਜੇ ਡੰਗ ਨੂੰ ਸਵੇਰੇ ਇਹ ਖਾਲੀ ਕਰੀ ਆ।
ਠੀਕ ਹੈ, ਤੇ
ਇਹ ਤੀਹ ਕਿਲੋ ਦੀ ਗਾਰੰਟੀ ਤੇ ਦੇ ਦਾਂਗੇ। ਇੱਕੇ ਚ ਥੋੜੀ ਜਿਹੀ ਆਵਾ ਕਮੈਣੀ ਦਾ ਮੂਹਰਲਾ ਥਾਣਾ ਜਿਹੜਾ, ਉਹ ਚੋਂ ਥੋੜੀਆਂ ਜਿਹੀਆਂ ਧਾਰਾਂ ਹੀ ਆਉਂਦੀਆਂ ਨੇਗੀਆਂ, ਆਪਾਂ ਇਹ ਤਿਲ ਮੰਨ ਕੇ ਦੇਵਾਂਗੇ।
ਠੀਕ ਹੈ
ਗਾਹਾਂ ਅਗਲੇ ਦੀ ਕਿਸਮਤ ਆ ਬਈ ਇਹ ਚਾਰੇ ਨਿਕਲਦੀ ਆ ਜਾਂ ਉਹ ਤਿੰਨ ਥਣਾਂ ਦੀ ਜਮਾ ਐਨ ਓਕੇ ਆ, ਗਾਰੰਟੀ ਆ ਗਈ।
ਠੀਕ ਹੈ ਠੀਕ ਹੈ, ਕਮੈਣੀ ਵਾਲਾ ਮੂਹਰਲਾ ਥਣ ਵੀ ਧਾਰਾਂ ਹੀ ਆਉਂਦੀ ਉਹਦੇ ਵਿੱਚੋਂ ਹਨਾ?
ਉਹ ਚੋਂ ਧਾਰਾਂ ਹੀ ਆਉਂਦੀਆਂ ਨੇ, ਉਹ ਕਾਲੀ ਦਾ ਭਾਲ ਆ ਗਈ ਯਾਰ, ਉਹ ਕਹਿ ਨਹੀਂ ਸਕਦੇ ਹਨਾ, ਗਾਹਾਂ ਉਹ ਅਗਲੇ ਦੀ ਕਿਸਮਤ ਆ ਗਈ।
ਠੀਕ ਹੈ ਠੀਕ ਹੈ
ਵਿੱਚ ਵਾਈ ਚਬੂਈ ਬਾਲੀ ਬਾਂਬਾ ਸਾਊ ਸੀਲ ਬਹੁਤ ਆ ਗਈ।
ਠੀਕ ਹੈ
ਦੇਖ ਇਹਦਾ ਅਜੇ ਜਦੋਂ ਦੁੱਧ ਤੇ ਆ ਜਾਣਾ ਇਹਨੇ ਆੜਾ ਉੜ ਤੁਰਨਾਗਾ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਬਸ ਹਾਂ ਨਹੀਂ, ਇਹ ਸਤਾਹਠ ਹਜ਼ਾਰ ਦੀ ਦੇਵਾਂਗੇ।
ਜੇਕਰ ਚਾਰੇ ਥਣ ਓਕੇ ਤੇ ਫਿਰ ਤਾਂ ਉੱਚਾ ਭਾਅ ਸੀ ਇਹਦਾ ਹੁਣ।
ਫੇਰ ਤਾਂ ਇਹ ਬਾਈ ਆਪਾਂ ਇੱਕ ਪੱਚੀ ਦੀ ਦਿੰਦੇ ਯਾਰ,
ਠੀਕ ਹੈ, ਸਤਾਹਠ ਹਜ਼ਾਰ ਦੀ ਜਿਹੜੇ ਵੀਰ ਨੇ ਦੁੱਧ ਪਾਉਣਾ, ਤਾਂ ਕਹਿਣ ਦਾ ਭਾਵ ਛੱਬੀ ਸਤਾਈ ਤੋਂ ਤਾਂ ਮਰਦੀ ਨਹੀਂ ਬੈਠ।
ਮਰਦੀ ਨਹੀਂ ਹੈਗੀ ਇਹ। ਪਏ ਪਲੂਣ ਦਾ ਪਾਇਆ ਹੋਇਆ ਬੱਤੀ ਕਿਲੋ, ਆਪਾਂ ਛੱਬੀ ਸਤਾਈ ਤੇ ਤਿੰਨ ਤੇ ਉਹ ਦਿੰਨੇ ਆ।
ਠੀਕ ਹੈ, ਵੀ ਜੱਟ ਸੌਦਾ। ਠੀਕ ਹੈ,
ਗਾਹਾਂ ਅਗਲੇ ਦੀ ਕਿਸਮਤ ਆ ਗਈ ਹਨਾ ਬਈ, ਥਣ ਚੱਲ ਵੀ ਸਕਦਾ, ਭਾਲ ਆ ਗਈ ਜਾਂ ਕੀ ਆ ਗਈ, ਘਾਟ ਕੋਈ ਨਾੜ ਨਹੀਂ, ਗੱਠ ਨਹੀਂ ਹੈਗੀ, ਐਨ ਓਕੇ ਆ ਗਈ, ਦੇਣੀ ਆ ਗਈ ਬਸ।
ਵੀ ਥਣ ਚੱਲ ਵੀ ਸਕਦਾ, ਪਰ ਥਣ ਚ ਘਾਟ ਬਾਤ ਕੋਈ ਨਹੀਂ। ਠੀਕ ਹੈ, ਸਤਾਹਠ ਹਜ਼ਾਰ ਦੀ ਆਪਾਂ ਦੇ ਦਾਂਗੇ। ਠੀਕ ਹੈ, ਤੇ ਅੱਗੇ ਜਿਹੜੀ ਨਾਲ ਦੂਜੀ ਸੂਈ ਵੀ ਸੀ, ਇਹਦੇ ਥੱਲੇ ਦੁੱਧ ਕਿੰਨਾ ਹੁਣ?
ਇਹਦੇ ਥੱਲੇ ਬਾਈ, ਇਹਦੇ ਥੱਲੇ ਵੀ ਅਠਾਰਾਂ ਕਿਲੋ, ਅਠਾਰਾਂ ਉੱਨੀ ਕਿਲੋ ਦਾ ਗੇੜ ਬੌਲਾਗਾ।
ਠੀਕ ਹੈ, ਇਹਦੇ
ਦੋਨਾਂ ਨੂੰ ਜਾਣੀ ਤੀਜਾ ਡੰਗ ਨੂੰ ਦੀਆਂ ਖਾਲੀ ਕਰੀਆਂ ਨੇ ਇਹ ਤੀਜੇ ਡੰਗ 'ਚ।
ਜੇਰ ਜੂਰ ਓਕੇ ਆ ਜਮਾ।
ਜੇਰ ਦੀ ਜਮਾ ਗਾਰੰਟੀ ਆ ਭਰਾ ਮੇਰੇ।
ਠੀਕ ਹੈ, ਨਾੜਾ ਨੂੜਾ ਜਮਾ ਓਕੇ ਹਵਾਨੇ ਤੇ ਹਨਾ।
ਹਾਂ, ਸਾਊ ਸੀਲ ਬਹੁਤ ਜ਼ਿਆਦੇ ਨੇਗੀਆਂ,
ਇਹਦਾ ਰੇਟ ਕੀ ਰੱਖਿਆ ਆਪਾਂ? ਠੀਕ ਹੈ, ਤੇ ਕਹਿੰਦਾ ਜਿੱਥੇ ਜੀ ਕਰਦਾ ਉੱਥੇ ਖੜਾ ਲਓ ਇਹਨਾਂ ਨੂੰ।
ਉੱਥੇ ਕਢਾ ਲਓ। ਲੈ ਐ ਕਿਹੜੀ ਗਾਂ ਧਾਰਾਂ ਮਰਵਾਉਂਦੀ ਹੈਗੀ ਯਾਰ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਇਹ ਬਾ ਹਾਂ ਨਾ ਚ ਨੱਬੇ ਹਜ਼ਾਰ ਦੀ ਦੇਣੀ ਹੈਗੀ,
ਨੱਬੇ ਹਜ਼ਾਰ ਦੀ। ਦੁੱਧ ਕਿੰਨਾ ਮੰਨ ਕੇ ਲੈ ਜੇ ਬੰਦਾ?
ਇਹ ਬੱਤੀ ਕਿਲੋ ਗਾਰੰਟੀ ਤੇ ਦੇਵਾਂਗੇ।
ਤੇ ਮਿਲਕ ਵੇਨ ਬਹੁਤ ਮੋਟੀ ਜਾਂਦੀ ਥੱਲੇ ਹਨਾ। ਸੋ ਦੇਖੋ ਨਾੜਾ ਨੂੜਾ ਚੰਗੀਆਂ ਸਾਫ।
ਹਾਂ, ਇਹ ਤਾਂ ਐ ਆ ਪਤਾ ਤੈਨੂੰ ਵੀ ਯਾਰ, ਅਗਲੇ ਨੂੰ ਵੀ ਪਤਾ, ਮੂਹਰੇ ਦੇਖਣ ਵਾਲੇ ਨੂੰ, ਬੌਲੇ ਚੋਂ ਜਾ ਕੇ ਦਸ ਦਿਨਾਂ ਚ ਤਾਂ ਪਸ਼ੂ ਜਾ ਕੇ ਬਣਦਾਗਾ ਬਾਈ।
ਠੀਕ ਹੈ, ਅੱਗੇ ਨਾਲ ਡੱਬੀ ਬੈਠ ਦੇਖੇ ਨੇ ਗੱਭਣ ਆਪਾਂ ਜਿਹੜੀ।
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਬਾਈ, ਫਾੜੀ ਵਾਲਾ ਲੇਵਾ ਬਾਈ, ਪਲਾਈ ਪਲੂਈ ਬਾਹਲੀ ਹੈਗੀ।
ਠੀਕ ਆ, ਫਾੜੀ ਵਾਲਾ ਲੇਵਾ ਜਮਾ ਇਹਦਾ ਹਨਾ। ਕਿੰਨੇ ਦਿਨ ਕੱਢ ਦੂਗੀ ਇਹ?
ਇਹ ਦਿਨ ਕੱਢ ਦੂਗੀ ਹਜੇ ਬਾਈ ਨੌ ਕੁ ਨੌ ਦਾ ਇਹਦੇ ਆਏ ਆਪਣੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਨੌ ਕੁ ਦਿਨ ਬਾਕੀ ਆ ਹੱਕ। ਠੀਕ ਹੈ, ਨੌ ਦਸ ਦਿਨ ਬਾਕੀ ਆ।
ਹਾਂ,
ਇਹਦਾ ਰੇਟ ਬਾਜ਼ਾਰ ਆਪਾਂ ਕੀ ਰੱਖਿਆ?
ਇਹ ਬਸ ਅੱਜ ਆਪਣਾ ਗੱਭਣ ਦਾ ਰੇਟ ਹੈਗਾ ਇਹਦਾ ਪਚਾਨਵੇਂ ਹਜ਼ਾਰ ਦੀ ਦੇਣੀ ਆ,
ਠੀਕ ਹੈ, ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਵੱਛੀ ਆਪਾਂ ਅੱਜ ਦੇਣੀ ਆ ਜਮਾ।
ਦੇਣੀ ਆ ਜੀ ਬਸ।
ਸੋ ਕੱਦ ਕਾਠ ਚੰਗਾ, ਸੋਹਣੀ ਰਾਜੀ, ਸਾਫ ਸੁਥਰੀ ਸਮੀ ਪਲੀ ਹਨਾ।
ਇਥੋਂ ਪਿੰਡੋਂ ਹੀ ਲਈ ਹੈਗੀ। ਇਹਦਾ ਪਲੂਣ ਦਾ ਦੁੱਧ ਪਾਇਆ ਹੋਇਆ ਹੈਗਾ ਵੀਰੇ ਛੱਬੀ ਕਿਲੋ।
ਠੀਕ ਹੈ, ਠੀਕ ਹੈ, ਛੱਬੀ ਕਿਲੋ ਦੁੱਧ ਕਹਿੰਦਾ ਭਾਵੇਂ ਚਾਹੇ ਅਠਾਈ ਸਤਾਈ ਮੰਨ ਕੇ ਲੈ ਲੇ ਬੰਦਾ।
ਹਾਂ, ਇਹ ਆ ਕਿ ਬਾਕੀ ਅਗਲੇ ਦੀ ਸੇਵਾ ਹਨਾ, ਤੀਹ ਵੀ ਚੋ ਸਕਦਾ, ਜਿਹੜੇ ਆਰਡਰ ਕੁਆਲਿਟੀ ਆ, ਥਾਣਾ ਬਾਡੀ ਸਟਰਕਚਰ ਆ,
ਠੀਕ ਹੈ, ਛੱਬੀ ਸਤਾਈ ਦੁੱਧ ਮੰਨ ਕੇ ਲੈ ਜੇ ਚਾਹੇ ਬੰਦਾ।
ਆਰਾਮ ਦੇ ਨਾਲ ਬਾਈ ਬਜਰ ਪੋਲੇ ਜੇ ਹੱਥ ਨਾਲ ਪਾ ਦੇਣਾ।
ਠੀਕ ਹੈ, ਅੱਗੇ ਜਿਹੜਾ ਆ ਜੋੜਾ ਆਪਾਂ ਗੱਭਣਾ ਦੇਖੀ ਜਾਂਦੇ ਆ।
ਇਹਦੇ ਪਏ ਨੇ ਬਾਈ ਬਾਈ ਦਿਨ।
ਠੀਕ ਹੈ, ਬਾਈ ਦਿਨ ਔਰਲੀ ਦੇ।
ਹਾਂ, ਉਹਦਾ ਲੇਵਾ ਲੂਵਾ ਫਾੜੀ ਵਾਲਾ ਬਾਹਲਾ ਚੰਗਾ ਪਾਉਂਦੀ ਆ।
ਸੂਆ ਕਿਹੜਾ ਸੂੰਦੀ ਹੈ ਜੀ?
ਇਹਦਾ ਪਲੂਣ ਦਾ ਪਾਇਆ ਹੋਇਆਗਾ ਬਾਈ ਅਠਾਈ ਕਿਲੋ ਦੁੱਧ, ਫਾਰਮ ਦੀ ਆ ਗਈ।
ਠੀਕ ਹੈ, ਹੁਣ ਦੂਜਾ ਸੂਆ ਸੂੰਦੀ ਪਈ ਆ। ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹ ਅੱਜ ਦੇਵਾਂਗੇ ਇੱਕ ਲੱਖ ਪੰਜ ਹਜ਼ਾਰ ਦੀ, ਤਿਆਰੀ 'ਚ ਤਿਆਰੀ ਦਾ ਰੇਟ ਹੋਊਗਾ।
ਠੀਕ ਹੈ, ਇੱਕ ਲੱਖ ਪੰਜ ਦੀ। ਦੁੱਧ ਕਹਿਣ ਦਾ ਭਾਵ ਤੀਹ ਤੋਂ ਵੱਧ ਮੰਨ ਕੇ ਲੈ ਜੇ ਬੰਦਾ।
ਉਹ ਬਾਈ ਬੱਤੀ ਤੇਤੀ ਕਿਲੋ ਦੁੱਧ ਇਹਨੇ ਪਾਉਣਾ ਹੀ ਪਾਉਣਾਗਾ।
ਠੀਕ ਹੈ, ਬੱਤੀ ਤੇਤੀ ਕਿਲੋ ਰੇਟ ਇਹਦਾ ਪੰਜ ਅੱਜ ਦਾ।
ਹਾਂ, ਇੱਕ ਪੰਜ ਅੱਜ ਦਾ ਹੈਗਾ ਬਾਈ, ਕੱਚੀ ਕੱਚੀ ਦਾ।
ਠੀਕ ਹੈ, ਅੱਗੇ ਜਿਹੜੀ ਨਾਲ ਆਪਾਂ ਵਹਿੜ ਦੇਖੀ ਜਾਂਦੇ ਆ।
ਇਹਦੇ ਪਏ ਨੇਗੇ ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਇਹਦੇ।
ਠੀਕ ਹੈ, ਇਹਦਾ ਭਾਵ ਯਾਰ ਕੀ ਹੈ?
ਇਹਦਾ ਭਾਅ ਯਾਰ ਇਹ ਇਹ ਵੀ ਅੱਜ ਦੀ ਘੜੀ ਇੱਕ ਲੱਖ ਅੱਠ ਹਜ਼ਾਰ ਰੁਪਏ ਦੀ ਦੇਵਾਂਗੇ।
ਇੱਕ ਲੱਖ ਅੱਠ ਹਜ਼ਾਰ ਦੀ।
ਹਾਂ,
ਅੱਗੇ ਉਹ ਰਹਿ ਗਈ ਐਂਡ ਤੇ ਖੜੀ ਜਿਹੜੀ, ਉਹ ਕਿਹੜਾ ਸੂਆ ਸੂੰਦੀ ਹੈ ਜੀ?
ਉਹ ਬਾਈ ਪਲੂਣ ਸੂੰਦੀ ਆ ਗਈ, ਪਹਿਲਾ ਸੂਆ।
ਪਲੂਣ ਪਹਿਲਾ ਸੂਆ। ਠੀਕ ਹੈ, ਤੇ ਕਿੰਨੇ ਦਿਨ ਕੱਢਦੀ ਹੈ ਨੈਟ ਜੀ ਇਹ?
ਇਹ ਬਾਈ ਹਜੇ ਇਹ ਵੀ ਲੈ ਜੂਗੀ ਯਾਰ ਬਾਰਾਂ ਤੋਂ ਪੰਦਰਾਂ ਦਿਨ ਭਰਾ ਮੇਰੇ, ਜਮਾਂ ਗੂੰਦ ਹੀ ਮਾਰਦੀਆਂ ਨੇ।
ਠੀਕ ਹੈ, ਮੂੰਹ ਮੱਥਾ ਚੰਗਾ ਸੋਹਣਾ ਸਾਫ ਸੁਥਰਾ।
ਬਾਹਲਾ ਸੋਹਣਾਗਾ ਬਾਈ।
ਕਿੰਨਾ ਦੁੱਧ ਮੰਨ ਕੇ ਲਏ ਨੈਟ ਬੰਦਾ?
ਇਹ ਬਾਈ ਬੱਤੀ ਤੇਤੀ ਕਿਲੋ ਮੰਨ ਕੇ ਲੈ ਜਾਵੇ।
ਠੀਕ ਹੈ, ਇਹਦਾ ਰੇਟ ਬਾਜ਼ਾਰ ਕੀ ਰੱਖਿਆ ਆਪਾਂ?
ਇਹ ਬਾਈ ਅੱਜ ਦੇਵਾਂਗੇ ਇੱਕ ਲੱਖ ਸਤਾਰਾਂ ਹਜ਼ਾਰ ਰੁਪਏ ਦੀ।
ਇੱਕ ਲੱਖ ਸਤਾਰਾਂ। ਦੰਦੋਂ ਕਿਵੇਂ ਹੈਗੀ ਇਹ?
ਦੰਦੋਂ ਇਹ ਚੌਗੀ ਹੋਊਗੀ, ਇੱਕ ਮਿੰਟ ਦੇਖ ਵੀ ਲੈਨੇ ਆ।
ਠੀਕ ਹੈ,
ਇੱਕ ਪਾਸੋਂ ਚੌਗੀ ਆ, ਇੱਕ ਪਾਸੋਂ ਸਿੱਗੀ ਆ।
ਠੀਕ ਹੈ, ਤੇ ਇੱਕ ਲੱਖ ਚੌਵੀ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ, ਕਹਿੰਦਾ ਬਾਬਾ ਜਿੱਦਾਂ ਦੀ ਬੰਦੇ ਦੇ ਬੈੜ ਪਸੰਦ ਆ ਗਿਆ ਉਹਦੇ ਗੱਲ ਪੱਲੇ ਪਾਊਗੀ ਜਮਾ। ਆਪਣੇ ਕੋਲੇ ਅੱਠ ਨੌ ਬੈੜਾਂ ਹਾਜ਼ਰ ਹੈਗੀਆਂ ਹੈਗੀਆਂ।
ਜਮਾ। ਹਾਂ ਬਾਈ,
ਤੇ ਨੰਬਰ ਐਡਰੈਸ ਬੋਲ ਜੀ ਆਪਣਾ।
ਨੰਬਰ ਬਾਈ ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ, ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ।
ਠੀਕ ਹੈ ਜੀ,
ਪਿੰਡ ਨਾਮ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੂੰਗਾ, ਜ਼ਿਲ੍ਹਾ ਮਲੇਰਕੋਟਲਾ, ਸ਼ੇਰ ਥਾਣੇ ਵਾਲੇ ਸ਼ੇਰਪੁਰ ਤੋਂ ਵੀ ਨੌ ਕਿਲੋਮੀਟਰ ਪੈਂਦਾ ਪਿੰਡ।
ਮਲੇਰਕੋਟਲੇ ਦੇ ਨਜ਼ਦੀਕ ਆ ਗਿਆ। ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।